ਬਾਗੀਂ ਫੁੱਲ ਖਿੜਦੇ, ਸਾਡੇ ਕੋਠੇ ਭਿੜਦੇ, ਬਾਗੀਂ ਫੁੱਲ ਖਿੜਦੇ, ਸਾਡੇ ਕੋਠੇ ਭਿੜਦੇ, ਅੰਬਰੋਂ ਟੁੱਟਦੇ ਤਾਰੇ। ਨੀ ਆ ਜਾ ਮੇਰੇ ਹਾਣ ਦੀਏ, ਤੈਨੂੰ ਗਿੱਧਾ ਦਿਖਾਵਾਂ ਮੁਟਿਆਰੇ। ਆ ਜਾ ਮੇਰੇ ਹਾਣ ਦੀਏ, ਤੈਨੂੰ ਗਿੱਧਾ ਦਿਖਾਵਾਂ ਮੁਟਿਆਰੇ। ਆ ਜਾ ਮੇਰੇ ਹਾਣ ਦੀਏ, ਤੈਨੂੰ ਗਿੱਧਾ ਦਿਖਾਵਾਂ ਮੁਟਿਆਰੇ। ਆ ਜਾ ਮੇਰੇ ਹਾਣ ਦੀਏ। ਤੀਆਂ ਵਿੱਚ ਸਈਓ ਉਹਨੇ ਆਪ ਮੈਨੂੰ ਭੇਜਿਆ, ਤੀਆਂ ਵਿੱਚ ਸਈਓ ਉਹਨੇ ਆਪ ਮੈਨੂੰ ਭੇਜਿਆ। ਕਹਿੰਦਾ ਸਾਂਭ ਲੂੰ ਰਸੋਈ ਨੀ ਮੈਂ ਸੁਬ੍ਹਾ ਸ਼ਾਮ ਦੀ, ਨੱਚਾਂ ਗਿੱਧੇ ਵਿੱਚ ਬੋਲੀ ਪਾਵਾਂ ਉਹਦੇ ਨਾਮ ਦੀ, ਨੱਚਾਂ ਗਿੱਧੇ ਵਿੱਚ ਬੋਲੀ ਪਾਵਾਂ ਉਹਦੇ ਨਾਮ ਦੀ, ਨੱਚਾਂ ਗਿੱਧੇ ਵਿੱਚ ਬੋਲੀ ਪਾਵਾਂ ਉਹਦੇ ਨਾਮ ਦੀ।